ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਪਾਂ ਵਿਚਾਰ ਕਰ ਰਹੇ ਹਾਂ ਇਹ ਟੈਂਪੂ ਆ। ਤੁਸੀਂ ਜਾਣਦੇ ਹੋਗੇ, ਜੇ ਤੁਸੀਂ ਜਾਣਦੇ ਤਾਂ ਤੁਸੀਂ ਜ਼ਰੂਰ ਦੇਖਿਓ। ਅਸੀਂ ਤਾਂ ਦੇਖਿਆ ਜੀ, ਸਾਡੇ ਪਿੰਡ ਦੇ ਵਿੱਚ ਇਹ ਟੈਂਪੂ ਲੱਗੇ ਹੋਏ ਸੀ ਸਵਾਰੀਆਂ ਢੋਣ 'ਤੇ। ਅਤੇ ਜਦੋਂ ਅਸੀਂ ਛੋਟੇ ਹੁੰਦੇ ਸੀ, ਸਾਰੇ ਲੋਕ ਟੈਂਪੂ 'ਤੇ ਚੜ੍ਹ ਕੇ ਜਾਂਦੇ ਸੀ। ਇਹਦੇ ਪਿੱਛੇ ਵੀ ਖੜ੍ਹ ਜਾਂਦੇ ਸੀ ਅਤੇ ਵਿੱਚ ਸਵਾਰੀਆਂ ਬੈਠ ਜਾਂਦੀਆਂ ਸੀ, ਵਿੱਚ ਵੀ ਬੈਠਦੀਆਂ ਸੀ ਅਤੇ ਪਿੱਛੇ ਹੱਥ ਪਾ ਕੇ ਟੈਂਪੂ ਦੇ ਉੱਪਰ ਖੜ੍ਹ ਜਾਂਦੇ ਸੀ। ਅਤੇ ਜਿਹਦਾ ਜਿਹੜਾ ਇਹਦਾ ਕਿਰਾਇਆ ਹੁੰਦਾ ਸੀ ਆਮ ਕਰਕੇ, ਜਿਵੇਂ ਅਸੀਂ ਆਪਦੇ ਪਿੰਡ ਤੋਂ ਫਰੀਦਕੋਟ ਜਾਂਦੇ ਸੀ ਤਾਂ ਪੰਜ ਰੁਪਏ ਲੈਂਦੇ ਸੀਗੇ ਟੈਂਪੂ ਵਾਲੇ। ਅਤੇ ਇਹ ਬਹੁਤ ਸਾਡੇ ਪਿੰਡ ਆ ਜਿਹੜੇ ਟੈਂਪੂ ਸੀਗੇ, ਤਿੰਨ ਚਾਰ ਟੈਂਪੂ ਲੱਗੇ ਹੋਏ ਸੀ। ਅਤੇ ਤੁਸੀਂ ਵੀ ਦੱਸਿਓ ਜੀ, ਇਹ ਤੁਸੀਂ ਵੀ ਟੈਂਪੂ 'ਤੇ ਕਿਤੇ ਚੜ੍ਹੇ ਆ ਕਿ ਨਹੀਂ ਚੜ੍ਹੇ? ਅਸੀਂ ਤਾਂ ਇਸ ਟੈਂਪੂ ਦੇ ਉੱਪਰ ਚੜ੍ਹ ਕੇ, ਜਾਣੀ ਕਿ ਜਿਵੇਂ ਆਪਾਂ ਸ਼ਹਿਰ ਜਾਣਾ, ਸ਼ਹਿਰ ਜਾਂਦੇ ਸੀ ਟੈਂਪੂ 'ਤੇ ਚੜ੍ਹ ਕੇ, ਕਿਉਂਕਿ ਜਿਹੜੇ ਪਿੰਡ ਦੇ ਹੈਗੇ ਆ, ਪਿੰਡਾਂ ਦੇ ਵਿੱਚ ਕੋਈ ਵੀ ਬੱਸਾਂ ਜਾਂ ਕੋਈ ਹੋਰ ਕੁਛ ਨਹੀਂ ਸੀ ਆਉਂਦਾ, ਕਿਉਂਕਿ ਉਦੋਂ ਜ਼ਮਾਨੇ ਦੇ ਵਿੱਚ ਕਿਸੇ ਕੋਲੇ ਕਾਰਾਂ ਵੀ ਹੈ ਨਹੀਂ ਸੀ। ਹੁਣ ਤਾਂ ਸਾਰੇ ਕਾਰਾਂ ਹੈਗੀਆਂ ਅਤੇ ਮੋਟਰਸਾਈਕਲ ਵੀ ਹੈਗੇ ਆ। ਉਦੋਂ ਮੋਟਰਸਾਈਕਲ ਵੀ ਵਿਰਲੇ ਵਿਰਲੇ ਹੁੰਦੇ ਸੀ ਅਤੇ ਇਹ ਅਸੀਂ ਟੈਂਪੂ 'ਤੇ ਸ਼ਹਿਰ ਜਾਂਦੇ ਹੁੰਦੇ ਸੀ ਚੜ੍ਹ ਕੇ। ਪਹਿਲਾਂ ਸਾਡੇ ਪਿੰਡ ਰਿਕਸ਼ੇ ਲੱਗੇ ਹੁੰਦੇ ਸੀ, ਅਸੀਂ ਰਿਕਸ਼ੇ 'ਤੇ ਚੜ੍ਹ ਕੇ ਫਿਰ ਅਸੀਂ ਬੱਸ 'ਤੇ ਚੜ੍ਹਨਾ। ਅਤੇ ਬਾਅਦ ਵਿੱਚ ਜਿਵੇਂ ਹੁਣ ਆ ਗਏ ਸੀ ਇਹ ਟੈਂਪੂ, ਅਤੇ ਬਹੁਤ ਚਿਰ ਹੀ ਇਹ ਟੈਂਪੂ ਅਸੀਂ ਟੈਂਪੂਆਂ 'ਤੇ ਚੜ੍ਹਦੇ ਰਹੇ ਅਤੇ ਬਾਅਦ ਵਿੱਚ ਬੱਸਾਂ ਆਉਣ ਲੱਗੀਆਂ ਅਤੇ ਹੁਣ ਬੱਸਾਂ ਵੀ ਹਟ ਗਈਆਂ। ਹੁਣ ਤਾਂ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਵਹੀਕਲ ਹੋ ਗਿਆ ਅਤੇ ਉਹਦੇ 'ਤੇ ਚੜ੍ਹ ਕੇ ਜਾਂਦੇ ਆ। ਤੁਸੀਂ ਕਮੈਂਟ ਕਰਕੇ ਦੱਸਣਾ ਜੀ, ਇਹ ਟੈਂਪੂ ਤੁਸੀਂ ਵੀ ਦੇਖਿਆ ਹੋਇਆ। ਜੇ ਤੁਸੀਂ ਟੈਂਪੂ ਦੇ ਉੱਤੇ ਚੜ੍ਹੇ ਆ ਤਾਂ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਵੀ ਤੁਹਾਡੇ ਜਾਂ ਪਿੰਡ ਤੋਂ ਤੁਸੀਂ ਸ਼ਹਿਰ ਜਾਂਦੇ ਸੀ ਅਤੇ ਕਿੰਨੇ ਪੈਸੇ ਤੁਹਾਡੇ ਕਿਰਾਇਆ ਲੱਗਦਾ ਸੀ ਅਤੇ ਤੁਸੀਂ ਟੈਂਪੂ ਦੇ ਉੱਤੇ ਸਵਾਰੀ ਕੀਤੀ ਆ, ਕਿਉਂਕਿ ਇਹਦੇ ਤਿੰਨ ਟਾਇਰ ਲੱਗੇ ਆ। ਕਈ ਤਾਂ ਡਰਦੇ ਬਹੁਤ ਸੀਗੇ ਵੀ ਕਈ ਵਾਰੀ ਉਲਟ ਨਾ ਜਾਵੇ, ਕਿਉਂਕਿ ਇਹ ਤਿੰਨ ਪਹੀਆਂ 'ਤੇ ਚੱਲਦਾ। ਅਤੇ ਜੇ ਮੇਰੇ ਇਹ ਵਿਚਾਰ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।